ਪਹਿਲਾ ਗਾਣਾ ਪੰਮਾ ਜੀ ਕਦੋਂ ਆਇਆ ਸੀ?
ਸਾਡੀ ਪਹਿਲੀ ਟੇਪ 97 ਚ ਆਈ ਸੀ।
ਤੁਸੀਂ ਗਾਇਕੀ ਸ਼ੁਰੂ ਕੀਤੀ ਸੀ, ਉਦੋਂ ਸੋਸ਼ਲ ਮੀਡੀਆ ਹੁੰਦਾ ਤਾਂ ਕਿੰਨਾ ਕੁ ਫਰਕ ਲੱਗਣਾ ਸੀ?
ਰਾਤੇ ਰਾਤ ਬੈਠੇ ਕਿੰਨਾ ਕਿੰਨਾ ਕੁਛ ਹੀ ਬਣਾ ਲੈਂਦੇ ਬੈਠੇ ਜੀ, ਕਿਤੇ ਜਾਣਾ ਨਹੀਂ ਪੈਂਦਾ ਉਹਨਾਂ ਨੂੰ, ਪਤਾ ਘਰੋਂ ਹੀ ਕਰ ਲੈਂਦੇ ਸਾਰਾ ਕੁਛ।
ਵਿੱਚ ਮਹਿਫਲਾਂ ਦੇ ਨੀ, ਵਿੱਚ ਮਹਿਫਲਾਂ ਦੇ।
ਪਿੰਡਾਂ 'ਚ ਖਾੜੇ ਲਾਏ?
ਪਿੰਡਾਂ 'ਚ ਖਾੜੇ ਬਹੁਤ ਲਾਏ, ਦਰਖਤਾਂ ਦੇ ਉੱਤੇ ਜਾਂ ਕੋਠਿਆਂ ਦੇ ਚੜ੍ਹ ਚੜ੍ਹ ਵੇਂਹਦੇ ਹੁੰਦੇ ਸੀ, ਪਿੰਡਾਂ ਦੀਆਂ ਸੱਥਾਂ 'ਚ।
ਹੂੰ।
ਸ਼ਕੀਨ ਜੱਟ ਦੀ ਜੁੱਤੀ ਝਾੜ ਕੇ, ਜੁੱਤੀ ਝਾੜ ਕੇ ਚੜ੍ਹੀ ਮੁਟਿਆਰੇ, ਗੱਡੀ ਐ ਸ਼ੌਕੀਨ ਜੱਟ ਦੀ ਜੁੱਤੀ ਝਾੜ ਕੇ।
ਕਹਿੰਦੇ ਹੁੰਦੇ ਵੀ ਕਲਾਕਾਰ ਤਾਂ ਹਲ ਹਲ ਕਰਦੇ ਫਿਰਦੇ ਹੁੰਦੇ ਆ, ਪਰ ਤੁਸੀਂ ਤਾਂ ਐਨ ਨਿਮਾਣੀ ਰੂਹ ਦੇ ਮਾਲਕ ਆ।
ਸਾਡੇ ਉਸਤਾਦਾਂ ਨੇ ਜਾਂ ਸਾਡੇ ਗੁਰੂਆਂ ਨੇ ਜਿੰਨਾ ਕੁ ਆਪਾਂ ਸਿੱਖਿਆ ਲਈ ਹੈ, ਉਹਨਾਂ ਨੇ ਇਹ ਚੀਜ਼ ਸਾਨੂੰ ਸਮਝਾਈ ਹੈ।
ਹੂੰ ਹੂੰ
ਨਾਲੇ ਬਾਬੇ ਨਾਨਕ ਹੋਰਾਂ ਨੇ ਕਿਹਾ ਜੀ, ਮਿੱਠਤ ਨੀਵੀਂ ਨਾਨਕਾ ਤੇ ਗੁਣ ਚੰਗਿਆਈਆਂ ਤੱਤ।
ਹੂੰ, ਬਿਲਕੁਲ ਸਹੀ ਗੱਲ।
ਜਿਹਦੇ ਕੋਲੇ ਇਹ ਗਹਿਣਾ ਹੈ ਤੇ ਮੈਨੂੰ ਤਾਂ ਲੱਗਦਾ ਵੀ ਉਹਨੂੰ ਹੋਰ ਕਾਹੇ ਦੀ ਲੋੜ ਹੀ ਨਹੀਂ ਪੈਂਦੀ ਪਰਮਾਤਮਾ।
ਪਹਿਲਾ ਗਾਣਾ ਪੰਮਾ ਜੀ ਕਦੋਂ ਆਇਆ ਸੀ ਤੁਹਾਡਾ?
ਪਹਿਲਾ ਗਾਣਾ ਜੀ ਤਕਰੀਬਨ ਜੇ ਆਪਾਂ ਕਰੀਏ ਵੀ ਆਪਣੀ ਰਿਕਾਰਡਿੰਗ, ਜਿਵੇਂ ਕੋਈ ਕੈਸਟਾਂ ਹੁੰਦੀਆਂ ਸੀ ਉਦੋਂ, ਸਾਡੀ ਪਹਿਲੀ ਟੇਪ 97 ਚ ਆਈ ਸੀਗੀ।
ਜੀ। ਹੂੰ
1997 ਚ ਪਹਿਲਾ ਗਾਣਾ, ਪਹਿਲੀ ਟੇਪ ਉਦੋਂ ਰਿਲੀਜ਼ ਹੋਈ ਸੀ।
ਹੂੰ।
ਆਪਣੇ ਏਰੀਏ ਬਠਿੰਡੇ ਤੋਂ ਪੈਲ ਰਿਕਾਰਡਿੰਗ ਕੰਪਨੀ ਬਹੁਤ ਮਸ਼ਹੂਰ ਸੀ ਉਦੋਂ, ਉਹਨਾਂ ਨੇ ਕੀਤੀ ਸੀ ਪਹਿਲੀ 1997।
ਜੀ। ਉਸ ਤੋਂ ਬਾਅਦ ਚੱਲ ਸੋ ਚੱਲ ਲਗਾਤਾਰ ਹੀ ਗਾਣੇ ਆਈ ਗਏ।
ਹਾਂ ਜੀ, ਉਸ ਤੋਂ ਬਾਅਦ ਫਿਰ ਇੱਕ ਟੇਪ ਉਹਨਾਂ ਨੇ ਕੀਤੀ 98 ਚ।
ਹੂੰ।
ਫਿਰ ਉਸ ਤੋਂ ਬਾਅਦ ਆਪਣੇ ਆ ਗਏ ਕੈਟਰਿਕ ਦੇ ਵਿੱਚ ਮਲਟੀ ਸੀ ਸਿੰਗਰ, ਉਹ 'ਚ ਜੀ ਕਰਦਾ ਨੱਚਾਂ, ਉਹਦੇ ਵਿੱਚ ਮਿਊਜ਼ਿਕ ਸੀਗਾ ਆਪਣੇ ਕੈਸਨ ਟੈਲਰਾਂ ਦਾ ਉਹਨਾਂ ਦਾ, ਅਤੇ ਮੇਰੇ ਨਾਲ ਉਦੋਂ ਸਿੰਗਰ ਸੀਗੇ ਰੋਮੀ ਗਿੱਲ, ਅੰਗਰੇਜ਼ ਅਲੀ, ਮਤਲਬ ਰਵਿੰਦਰ ਗਰੇਵਾਲ, ਇੰਦਰਜੀਤ ਨਿੱਕੂ, ਇਹ ਸਾਰੇ ਸੀਗੇ ਜੀ ਉਹਦੇ ਵਿੱਚ।
ਜੀ। ਹੂੰ। ਜੀ।
ਟਾਈਟਲ ਗੀਤ ਆਪਣਾ ਸੀਗਾ ਜੀ ਕਰਦਾ ਨੱਚਾਂ।
ਹੂੰ। ਜੀ ਕਰਦਾ।
ਹਾਂ, ਕੈਟਰਿਕ ਨੇ ਕੀਤਾ ਸੀ, ਕਾਫੀ ਵਧੀਆ ਸੀਗਾ।
ਉਦੋਂ ਜ਼ਿੰਦਗੀ 'ਚ ਕਿੰਨਾ ਕੁ ਸਵਾਦ ਆਉਂਦਾ ਸੀ ਵੀ ਯਾਰ ਸਟਾਰ ਆ ਅਸੀਂ ਯਾਰ?
ਨਹੀਂ, ਸਵਾਦ ਤਾਂ ਫਿਰ ਇੱਕ ਤਾਂ ਉਮਰ ਦਾ ਹਿਸਾਬ ਹੁੰਦਾ ਜੀ, ਅਤੇ ਇੱਕ ਥੋੜ੍ਹਾ ਜਿਹਾ ਫਿਰ ਫਰਕ ਤਾਂ ਹੁੰਦਾ ਜੀ ਉਦੋਂ ਵੀ, ਜਿਹੜੇ ਆਪਾਂ ਸੁਪਨੇ ਲਏ ਹੁੰਦੇ ਆ, ਜਦੋਂ ਥੋੜ੍ਹਾ ਥੋੜ੍ਹਾ ਬੂਰ ਪੈਣ ਲੱਗਦਾ ਉਹਨਾਂ ਨੂੰ, ਅਤੇ ਇੱਕ ਸਵਾਦ ਜਿਹਾ ਤਾਂ ਹੁੰਦਾ ਆਉਂਦਾ ਸੀਗਾ, ਐਂ ਲੱਗਦਾ ਸੀ ਵੀ ਵਧੀਆ ਜਿਹਾ ਲੱਗਦਾ ਸੀ ਜਦੋਂ ਕਹਿੰਦੇ ਸੀ ਵੀ, ਕਿਉਂਕਿ ਉਦੋਂ ਨਾ ਬਈ ਇਹ ਜ਼ਿਆਦਾ ਨਹੀਂ ਹੁੰਦਾ ਸੀਗਾ ਮਤਲਬ ਸੋਸ਼ਲ ਮੀਡੀਆ ਜਿਵੇਂ ਹੁਣ ਤਾਂ ਬਾਹਲਾ।
ਹੂੰ। ਹਾਂ ਜੀ।
ਅਤੇ ਉਦੋਂ ਜੇ ਕਿਸੇ ਦੀ ਕੋਈ ਟੇਪ ਆਉਂਦੀ ਆਮ ਕਰਕੇ, ਜਿਵੇਂ ਸਾਡੇ ਪਿੰਡਾਂ 'ਚੋਂ ਕਿਸੇ ਬੰਦੇ ਦੀ, ਉਹਦਾ ਪੋਸਟਰ ਲੱਗਿਆ ਹੁੰਦਾ ਕਿਤੇ ਜਾਂ ਕਿਤੇ ਅਖਬਾਰ 'ਚ ਹੀ ਉਹਦਾ ਛੋਟਾ ਜਿਹਾ ਆਉਂਦਾ ਹੁੰਦਾ ਸੀ ਵੀ ਐਸ ਕੈਸਟ ਤੋਂ ਬਾਅਦ ਸਾਡੀ ਅਗਲੀ ਕੰਪਨੀ ਲਿਖ ਦਿੰਦੇ ਸੀ ਵੀ ਆਹ ਆਉਣ ਵਾਲੀ ਆ।
ਹਾਂ ਹਾਂ।
ਉਹਨੂੰ ਵੇਖ ਵੇਖ ਕੇ ਫਿਰ ਪਿੰਡ ਵਾਲੇ ਜਾਂ ਪਿੰਡ ਦੇ ਨੇੜੇ ਤੇੜੇ ਪਿੰਡਾਂ ਵਾਲੇ ਅਤੇ ਉਹ ਐਂ ਚਾਅ ਜਿਹਾ ਕਰਨ ਲੱਗ ਜਾਂਦੇ ਸੀ, ਮਾਣ ਜਿਹਾ ਕਰਨ ਲੱਗ ਜਾਂਦੇ ਸੀ ਵੀ ਯਾਰ ਉਹ ਬੰਦੇ ਦੀ ਕੈਸਟ ਆਉਣੀ ਆ ਜਾਂ ਆਈ ਹੈ ਐਂ, ਅਤੇ ਉਹ ਟੌਰ ਜਿਹਾ ਵੱਖਰਾ ਹੀ ਹੁੰਦਾ ਸੀ, ਸਵਾਦ ਜਿਹਾ ਆਉਂਦਾ ਸੀ ਫਿਰ।
ਹੂੰ। ਹਾਂ। ਫਿਰ ਜਦੋਂ ਗਾਇਕੀ ਸ਼ੁਰੂ ਕੀਤੀ ਉਦੋਂ ਵਿਆਹ ਹੋ ਗਿਆ ਸੀਗਾ ਕਿ ਵਿਆਹ ਤੋਂ ਬਾਅਦ ਵੀ?
ਨਹੀਂ, ਹੋ ਗਿਆ ਸੀ।
ਉਦੋਂ ਵਿਆਹ ਹੋ ਗਿਆ ਸੀ?
ਹਾਂ, ਬਾਅਦ 'ਚ ਸ਼ੁਰੂ ਕੀਤੀ।
ਅੱਛਾ, ਵਿਆਹ ਤੋਂ ਬਾਅਦ ਗਾਇਕੀ ਸ਼ੁਰੂ ਕੀਤੀ ਹੈ।
ਹਾਂਜੀ।
ਤੇ ਉਸੇ ਤਰ੍ਹਾਂ ਹੀ ਲੰਮਾ ਸਮਾਂ ਗਾਇਆ ਫਿਰ ਹੈਂ?
ਹਾਂ,
ਬਠਿੰਡੇ 'ਚ ਪੂਰੀ ਤੜੀ ਰਹੀ ਫਿਰ?
ਐ ਪੂਰਾ ਵਧੀਆ ਰਿਹਾ ਜੀ।
ਹਾਂ। ਉਦੋਂ ਦੀ ਬਾਈ ਜਦੋਂ ਤੁਸੀਂ ਗਾਇਕੀ ਸ਼ੁਰੂ ਕੀਤੀ ਸੀ, ਉਦੋਂ ਸੋਸ਼ਲ ਮੀਡੀਆ ਹੁੰਦਾ ਤਾਂ ਕਿੰਨਾ ਕੁ ਫਰਕ ਲੱਗਣਾ ਸੀ ਤੁਹਾਨੂੰ ਲੱਗਦਾ?
ਫਰਕ ਤਾਂ ਹੈਗਾ ਜੀ, ਜਿਵੇਂ ਅੱਜ ਕੱਲ੍ਹ ਆਪਾਂ ਘਰੇ ਬੈਠੇ ਹੀ ਆਪਾਂ ਕੋਈ ਆਹ ਸਾਈਟਾਂ ਕਿੰਨੀਆਂ ਹੈ ਨਾ, ਕੋਈ ਫੇਸਬੁੱਕ ਹੋ ਗਈ, ਯੂਟਿਊਬ ਹੋ ਗਈ, ਇੰਸਟਾਗ੍ਰਾਮ ਹੋ ਗਿਆ।
ਹਾਂ, YouTube ਹੋ ਗਿਆ। ਹੂੰ
ਹੁਣ ਤਾਂ ਰਾਤੇ ਰਾਤ ਬੈਠੇ ਕਿੰਨਾ ਕਿੰਨਾ ਕੁਛ ਹੀ ਬਣਾ ਲੈਂਦੇ ਬੈਠੇ ਜੀ, ਕਿਤੇ ਜਾਣਾ ਨਹੀਂ ਪੈਂਦਾ ਉਹਨਾਂ ਨੂੰ, ਪਤਾ ਘਰੋਂ ਹੀ ਕਰ ਲੈਂਦੇ ਸਾਰਾ ਕੁਛ।
ਹੂੰ ਬਿਲਕੁਲ ਸਹੀ ਗੱਲ।
ਅਤੇ ਪਹਿਲਾਂ ਤਾਂ ਪੋਸਟਰ ਪਾਸਟਰ ਵੀ ਦਿੱਲੀਓਂ ਕਦੇ ਉਹ ਬਣਾ ਬਣੂ ਕੇ ਲਿਆਉਂਦੇ, ਬੜਾ ਚਾਅ ਹੁੰਦਾ ਸੀਗਾ ਜੀ। ਕਈ ਵਾਰੀ ਸਾਡੇ ਵਰਗੇ ਅਸੀਂ ਆਪ ਹੀ ਚੱਕ ਚੱਕ ਲਿਆਉਂਦੇ ਸੀ, ਵੀ ਉਦੋਂ ਚਾਅ ਹੁੰਦਾ ਸੀ ਵੀ ਪੋਸਟਰ ਬਣ ਗਿਆ ਆਪਣੇ, ਆਪਾਂ ਪਿੰਡਾਂ 'ਚ ਲਵਾਵਾਂਗੇ ਜਾਂ ਐਂ।
ਹਾਂ। ਹੂੰ।
ਕਹਿਣ ਦਾ ਮਤਲਬ ਇੰਨਾ ਕੁ ਫਰਕ ਸੀਗਾ ਜੀ।
ਜਦੋਂ ਬਈ ਤੁਸੀਂ ਫਿਰ ਖਾੜੇ ਲਾਉਂਦੇ ਹੁੰਦੇ ਸੀਗੇ ਤੇ ਪਿੰਡਾਂ 'ਚ ਦਗਾਣਾ ਗੋੜੀ ਦਾ ਜੋੜੀ ਦਾ ਕਿੰਨਾ ਕੁ ਰਸੂਖ ਸੀਗਾ ਵੀ ਯਾਰ ਅੱਜ pamma sahir ਉਹਨਾਂ ਦੀ ਜੋੜੀ ਨੇ ਗਾਉਣਾ, ਪਿੰਡਾਂ 'ਚ ਖਾੜੇ ਲਾਏ?
ਪਿੰਡਾਂ 'ਚ ਅਖਾੜੇ ਬਹੁਤ ਲਾਏ ਜੀ। ਉਹ ਦੌਰ ਵੇਖਿਆ ਆਪਾਂ ਜਦੋਂ ਲੋਕ ਛੌਰਾਂ 'ਤੇ, ਜਿਹਨੂੰ ਆਪਾਂ ਪੰਜਾਬੀ 'ਚ ਕੁੰਨੂ ਵੀ ਕਹਿੰਦੇ ਕਈ ਬੰਦੇ, ਛਟੀਆਂ ਵਾਲੇ ਦਰੱਖਤਾਂ ਦੇ ਉੱਤੇ ਜਾਂ ਕੋਠਿਆਂ 'ਤੇ ਚੜ੍ਹ ਚੜ੍ਹ ਵੇਂਹਦੇ ਹੁੰਦੇ ਸੀ ਪਿੰਡਾਂ ਦੀਆਂ ਸੱਥਾਂ 'ਚ, ਕਿਉਂਕਿ ਉਦੋਂ ਆਮ ਤੌਰ 'ਤੇ ਜਿਹੜੇ ਵਿਆਹ ਹੁੰਦੇ ਸੀਗੇ ਪੈਲਸ ਨਹੀਂ ਉਦੋਂ ਹੁੰਦੇ, ਇਹ ਤਾਂ ਥੋੜ੍ਹੇ ਚਿਰ ਦੀ ਗੱਲ ਹੀ ਆ, ਹੁਣ ਹੀ ਆਏ ਆ।
ਹਾਂ ਹਾਂ ਹਾਂ। ਹੂੰ। ਹਾਂ ਜੀ।
ਉਦੋਂ ਪਿੰਡਾਂ 'ਚ ਘਰੇ ਹੀ ਲੋਕ ਵਿਆਹ ਕਰਦੇ ਸੀ।
ਰੋਪਣਾ ਪੈਂਦੀ ਸੀ ਜਿਵੇਂ।
ਹਾਂ, ਰੋਪਣਾ ਪੈਂਦੀ ਸੀ।
ਹੂੰ।
ਜਿਵੇਂ ਪਹਿਲੇ ਵਾਲੇ ਸਮਿਆਂ 'ਚ ਜਿਵੇਂ ਆਪਾਂ ਕਈ ਮੰਗਣਾ ਕਹਿੰਦੇ ਸੀ, ਫਲਾਣੇ ਦਾ ਮੰਗਣਾ ਅੱਜ ਯਾਰ, ਹੈ ਨਾ, ਕੋਈ ਰੋਪਣਾ ਵੀ ਕਹਿ ਦਿੰਦੇ ਸੀ।
ਹਾਂ, ਮੰਗਣਾ, ਹਾਂ। ਜੀ।
ਅਤੇ ਉਦੋਂ 2-2 3-3 ਸਾਲ ਬਾਅਦ ਕਈ ਵਾਰੀ ਵਿਆਹ ਕਰਦੇ ਫਿਰ।
ਹੂੰ
ਉਹ ਨਜ਼ਾਰਾ ਬਹੁਤ ਵੱਖਰਾ ਹੁੰਦਾ ਸੀਗਾ ਜੀ ਉਦੋਂ।
ਹੂੰ।
ਅਤੇ ਜਦੋਂ ਇਹ ਪਿੰਡਾਂ 'ਚ ਅਸੀਂ ਜਾਣਾ ਅਤੇ ਲੋਕਾਂ ਨੇ ਜਿਵੇਂ ਚਾਅ ਚੜ੍ਹ ਜਾਂਦਾ ਸੀ ਵੀ ਆ ਗਏ, ਕਦੋਂ ਕੁ ਲੱਗਣਗੇ, ਵੇਟ ਕਰਦੇ ਸੀ।
ਕਲਾਕਾਰ ਆ ਗਏ,
ਹਾਂ, ਮਤਲਬ ਧੁੱਪ ਛਾਂ ਨਹੀਂ ਬਹਿੰਦੇ ਸੀ, ਬਹਿ ਕੇ ਸੁਣਦੇ ਸੀ ਵਧੀਆ ਟਿਕਾ ਕੇ ਬਹੁਤ।
ਲੋਕਾਂ ਨੇ ਬਹੁਤ ਪਿਆਰ ਦਿੱਤਾ।